ਦੀ ਪਾਰਟੀ ਮੁਰਦਾਬਾਦ ਮੁਰਦਾਬਾਦ ਪਠਾਨਪੁਰ ਦਾ ਹਲਕਾ ਭੁਆ ਪਿੰਡ ਉਸ ਭੁਏ ਹਲਕੇ ਦੇ ਲਾਗੇ ਤਰਗੜ ਪਿੰਡ ਦੇ ਵਿੱਚ ਵਿਨੇਸ਼ ਗੱਭੀ ਦੀ ਅੱਜ ਰੈਲੀ ਆ ਉਹਦੇ ਸੰਬੰਧ ਵਿੱਚ ਆਪਾਂ ਅੱਜ ਮੈਂ ਜਸਵੰਤ ਸਿੰਘ ਲੋਕ ਭਲਾ ਇਨਸਾਨ ਵੈਲਫੇਅਰ ਸੁਸਾਇਟੀ ਦੇ ਲੋਕ ਜੀ ਕੇ ਜੀ ਸਰਸਾ ਜਥੇਬੰਦੀ ਵੱਲੋਂ ਉਹ ਇਹਦਾ ਵਿਰੋਧ ਕਰ ਰਹੇ ਆ ਔਰ ਠੋਕੇ ਵਿਰੋਧ ਕਰਾਂਗੇ ਕਾਰਨ ਸਾਡਾ ਜਿਹੜਾ ਇੱਕ ਨੌਜਵਾਨ ਖਨੋਰੀ ਬਾਡਰ ਤੇ ਸ਼ਹੀਦ ਕੀਤਾ ਸ਼ੁਭਕਰਨ ਸਿੰਘ ਇਕਲੋਤਾ ਦੋ ਭੈਣਾਂ ਦਾ ਭਰਾ ਇਕਲੋਤਾ ਪੁੱਤ ਮੋਦੀ ਦੀ ਜੁਗਲੀ ਨੇ ਗੋਲੀਆਂ ਮਾਰ ਕੇ ਮਾਰਿਆ ਔਰ ਉਹਦੇ ਸੰਬੰਧ ਵਿੱਚ ਇਹਨਾਂ ਦਾ ਵਿਰੋਧ ਕਰਦੇ ਪਏ ਆ ਆ ਵੀਪੀ ਦਾ ਡਟ ਕੇ ਵਿਰੋਧ ਕਰਾਂਗੇ ਜਿੰਨਾ ਚਿਰ ਸਾਡੀ ਜਾਨ ਚਲਦੀਆਂ ਉਹਨਾਂ ਦਾ ਵਿਰੋਧ ਕਰਦੇ ਰਾਂਗੇ ਜਿੰਨਾ ਚਿਰ ਜਿਹੜੇ ਕਾਤਲ ਨੇ ਬੀਜੇਪੀ ਦੇ ਗੁੰਡੇ ਜਿੱਦਾਂ ਕੀ ਯੂਪੀ ਦੇ ਵਿੱਚ ਇਹਨਾਂ ਨੇ ਕਿਸਾਨਾਂ ਨੂੰ ਚਾਰ ਕਿਸਾਨ ਇੱਕ ਪੱਤਰਕਾਰ ਇਹਨਾਂ ਦੇ ਟਰੈਕਟਰ ਥੱਲੇ ਧਰੜ ਕੇ ਮਾਰਿਆ ਉਹ ਇਹਨਾਂ ਦੇ ਜਿੰਨਾ ਚਿਰ ਤੱਕ ਉਹਨਾਂ ਦਾ ਉਹਨਾਂ ਦੇ ਪਰਚੇ ਨਹੀਂ ਹੁੰਦੇ ਉਹ ਵੀ ਸ਼ੁਗਰਸ਼ ਜਾਰੀ ਰੱਖਾਂਗੇ ਔਰ ਜਿੰਨਾ ਚਿਰ ਤੱਕ મોદી ਨੂੰ ਉਹ ਇਹ ਆਪਣਾ ਇਹਨੂੰ ਜਨਾਚੇ ਕੁਰਸੀ ਦੇ ਲੋਹੇ ਦੀ ਉਹਨਾਂ ਜੇ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ ਜਨਾਚੇ ਤੱਕ ਸਾਡੇ ਮਸਲੇ ਹੱਲ ਨਹੀਂ ਹੁੰਦੇ ਸਾਡੇ ਸ਼ੁਭ ਕਰਨ ਸ਼ਹੀਦ ਜਿਹੜਾ ਕੀਤਾ ਨਾਲੇ ਉਹਦਾ ਇਨਸਾਫ ਨਹੀਂ ਮਿਲਦਾ ਜਿਹੜੇ ਜੂਪੀ ਦੇ ਗੱਡੀ ਥੱਲੇ ਹੋਏਗੇ ਦਰੜੇ ਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਜੇ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ ਲਗਾਤਾਰ ਮੋਰਚਾ ਕੀਤਾ ਜਾ ਰਿਹਾ ਕਿੰਨੇ ਮਸਲੇ ਟੱਡੇ ਆ ਜੀ ਆਉਣੇ ਟਾਈਮ ਨਾਲ ਨਿਕੋਕ ਸਾਨ ਬਲੇ ਪਰਵਾਹ ਨਾ ਰੁਵਾ ਰਿਹਾ ਆਪਣਾ ਮੈਂ ਵੀ ਕਿਸਾਨ ਵਰਗ ਦਾ ਮੈਂ ਉਹ ਜੱਥੇ ਜੋ ਬੇਨਤੀ ਕਰਨਾ ਵੀ ਐਦਾਂ ਨਾ ਕਰੋ ਇਹ ਲੋਕਤੰਤਰ ਦਾ ਪਰਬ ਹੈ ਇਹਦੇ ਚ ਹਰ ਕਿਸੇ ਨੂੰ ਵੋਟ ਪਾਉਣ ਦਾ ਅਧਿਕਾਰ ਹੈ ਠੀਕ ਹੈ ਬੀਜੇਪੀ ਦਾ ਵੀ ਵੋਟ ਮੰਗਣ ਦਾ ਅਧਿਕਾਰ ਹੈ ਤੇ ਕਾਂਗਰਸ ਦਾ ਵੀ ਆਪ ਸਭ ਦਾ ਅਧਿਕਾਰ ਹੈ ਠੀਕ ਹੈ ਵੋਟਾਂ